ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਵੀਡੀਓ ਬਣਵਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 77176 ਤੇ 92249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਹੈ ਬਾਈ ਜੀ, ਜਿਸ ਦੇ ਵਿੱਚ ਬਹੁਤ ਹੀ ਵਧੀਆ ਸੋਹਣੀਆਂ ਸੁਨੱਖੀਆਂ ਕਾਲੀਆਂ ਡੱਬੀਆਂ ਵੱਛੀਆਂ ਤੇ ਕਾਲੀ ਵੱਛੀ ਬਾਈ ਜੀ। ਤੁਹਾਡੇ ਲਈ ਦੋ ਵੱਛੀਆਂ ਲੈ ਕੇ ਬਾਈ ਜੀ ਹਾਜ਼ਰ ਹੋਏ ਆ ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੋਣਾਂ ਤੋਂ ਲੈਨੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਨਾਮ ਹੈਪੀ ਆ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਕਿੰਨੇ ਨਗ ਫਿਰ, ਦੋ ਵੱਛੀਆਂ ਅੱਜ?
ਹਾਂਜੀ ਬਾਈ, ਦੋ ਵੱਛੀਆਂ ਜੀ।
ਠੀਕ ਆ ਜੀ। ਤੇ ਨਸਲ ਕਿਹੜੀ ਹੈ ਫਿਰ?
ਨਸਲ ਬਾਈ ਜੀ HF ਦੀ ਆ ਜੀ।
ਆ HF।
ਉਹ ਵੀ HF ਆ ਗਈ, ਉਹ ਕਾਲੇ ਰੰਗ ਚ ਆ ਤੇ ਵਾਈਟ ਤੇ ਕਾਲੇ।
HF ਕਾਲੀ ਕ੍ਰਾਸ ਆ ਜੀ ਉਹ?
ਨਹੀਂ, ਕ੍ਰਾਸ ਨਹੀਂ ਕਹਿ ਸਕਦੇ ਉਹਨੂੰ, ਹੈ HF ਹੀ ਹੈਗੀ, ਪਰ ਹੈ ਕਾਲੇ ਰੰਗ ਚ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਬੱਚੀ ਨੂੰ ਮਾਂ ਬਹੁਤ ਵਧੀਆ, ਝੋਲੀ ਝਾਲੀ ਬਹੁਤ ਚੰਗੀ ਆ ਵੱਛੀ ਨੂੰ।
ਵੱਛੀ ਨੂੰ ਚੰਗੀ ਹੈ ਨਾ? ਠੀਕ ਹੈ ਜੀ। ਥਣ ਤੁਹਾਨੂੰ ਬਹੁਤ ਚੰਗਾ ਬਾਈ ਜੀ, ਨੇੜ ਤੋਂ ਆ ਵੇਖੋ, ਥਣ ਲੇਵਾ ਚੈੱਕ ਕਰਾਓ।
ਹਾਂ, ਬਹੁਤ ਚੰਗਾ।
ਠੀਕ ਹੈ ਜੀ। ਚਾਰ ਹੀ ਥਣ ਆ ਬਾਈ ਜੀ, ਕੱਲਾ ਕੱਲਾ ਥਣ ਆ, ਕੋਈ ਫੋੜ ਨਹੀਂ, ਛਾਲ ਨਹੀਂ ਬਾਈ ਜੀ।
ਚਾਰੇ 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 ਜਮਾ ਖੀਰੀਆਂ, ਜਮਾ ਪਿਓਰ ਖੀਰੀਆਂ, ਜਮਾ ਦੁੱਧ ਅੰਦਰ ਜੀ ਹੈ,
ਤੇ ਠੀਕ ਆ ਜੀ। ਹੈ ਖੀਰੀਆਂ ਬਾਈ ਹੈ?
ਜਮਾ ਜਮਾ ਖੀਰੀਆਂ ਪਿਓਰ।
ਠੀਕ ਆ ਬਾਈ। ਕਿੰਨੀ ਕਿੰਨੀ ਏਜ ਹੋਊ ਇਹਨਾਂ ਦੀ?
ਇਹਦੀ ਹੋਊਗੀ ਮੰਨ ਕੇ ਚੱਲੋ ਕੋਈ 10 ਤੋਂ 12 ਮਹੀਨਿਆਂ ਦੀ।
ਠੀਕ ਹੈ ਜੀ, 10 ਤੋਂ 12 ਮਹੀਨੇ ਦੀ।
ਹਾਂ, ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਦੂਜੀ ਬਾਈ ਜੀ?
ਦੂਸਰੀ ਦੀ ਮੰਨ ਕੇ ਚੱਲੋ 8-9 ਮਹੀਨੇ ਲਾ ਲਓ ਬਸ।
ਠੀਕ ਹੈ ਜੀ। ਤੇ ਤੋਰ ਕੇ ਤੋਰ ਚਾਲ ਚੈੱਕ ਕਰਾ ਦਈਏ ਬਾਈ ਜੀ।
ਹਾਂਜੀ,
ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਵੱਛੀਆਂ ਬਾਈ ਜੀ ਬਹੁਤ ਸੋਹਣੀਆਂ, ਕਾਲੀ ਡੱਬੀ ਵੱਛੀ ਬਾਈ ਜੀ ਪਹਿਲਾ ਨੰਬਰ, ਸੋਹਣੀ ਸੁਨੱਖੀ ਆ, ਫੇਸ ਫੂਸ ਦੀ ਫੁੱਲ ਪਿਆਰੀ ਆ ਬਾਈ ਜੀ।
ਰੰਗ ਰੁੰਗ ਬਹੁਤ ਬਹੁਤ ਪਿਆਰੇ ਆ।
ਹਾਂਜੀ, ਕਾਲੀ ਡੱਬੀ ਆ ਜੀ, ਕਲਰ ਬਹੁਤ ਚੰਗਾ ਜੀ ਬਾਈ। ਕਿਸੇ ਵੀਰ ਕੋਲੇ ਸਾਂਭ ਸੰਭਾਲ ਵਾਲੇ ਕੋਲੇ ਜਾਪਦੀ ਤੇ ਵੱਛੀ ਬਾਈ ਜੀ ਟੌਪ ਦੀ ਵੱਛੀ ਵੈੜ ਬਣਦਾ ਨੇ ਬਾਈ ਜੀ। ਵੈੜ ਬਹੁਤ ਚੰਗੀ ਆ, ਇੱਕ ਨੰਬਰ ਆ ਬਾਈ। ਤੇ ਕਿੰਨੇ ਦੀ ਬਾਈ ਜੀ ਜਾਇਜ਼ ਦੇ ਦਾਂਗੇ ਆਪਾਂ?
ਇਹਦਾ ਮੁੱਲ ਹੈਗਾ 30,000 ਦੀ, 25,000 ਦੀ ਦੇ ਦਾਂਗੇ।
25,000 ਦੀ।
ਹਾਂਜੀ।
ਠੀਕ ਹੈ ਜੀ। ਵੱਛੀ ਬਾਈ ਜੀ ਬਹੁਤ ਚੰਗੀ। ਸੀਮਨ ਬਾਰੇ ਤੁਹਾਨੂੰ ਪਤਾ ਕਿਹੜੇ ਦੀ ਹੈ ਕਿ ਪਤਾ?
ਸੀਮਨ ਬਾਰੇ ਕੋਈ ਆਪਾਂ ਨੂੰ ਜਾਣਕਾਰੀ ਨਹੀਂ ਗੀ, ਵੈਸੇ ਹੈ ਚੰਗੇ ਸੀਮਨ ਦੀ ਹੈਗੀ, ਐਵੇਂ ਕਹਿਣ ਦਾ ਕੋਈ ਫਾਇਦਾ ਨਹੀਂਗਾ।
ਹਾਂਜੀ, ਠੀਕ ਹੈ।
ਹਾਂ, ਐਵੇਂ ਗੱਪ ਬੋਲਿਆ ਕੀ ਫਾਇਦਾ।
ਤੇ ਦੂਜਾ ਨੰਬਰ ਬਾਈ ਜੀ?
ਦੂਸਰਾ ਨੰਬਰ ਆਪਣੀ ਇਹ ਹੈਗੀ 8 ਤੋਂ 9 ਮਹੀਨਿਆਂ ਦੀ ਗੀ, ਇਹ ਵੀ ਖੀਰੀ ਹੈ ਜਮਾ ਪਿਓਰ।
ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਵੀ HF ਆ ਗਈ।
ਵੱਛੀ ਬਾਈ ਜੀ ਬਹੁਤ ਚੰਗੀ। ਠੀਕ ਹੈ ਜੀ। ਪੂਰੇ ਕਲਰ ਪੱਕੇ ਕਾਲੇ ਦੀ ਆ ਬਾਈ ਜੀ, ਬਲੈਕ ਕਲਰ ਦੀ ਆ, ਸੋਹਣੀ ਸੁਨੱਖੀ ਆ। ਲਓ ਬਾਈ ਜੀ, ਤੋਰ ਚਾਲ ਇਹਦੀ ਵੀ ਚੈੱਕ ਕਰੋ, ਫੇਸ ਫੂਸ ਬਹੁਤ ਪਿਆਰਾ ਬਾਈ ਜੀ, ਮੱਥੇ 'ਚ ਦਾਬਾ, ਸੋਹਣੀ ਸੁਨੱਖੀ ਵੱਛੀ ਆ, ਥਣ ਬਾਈ ਜੀ ਚਾਰ ਹੀ ਆ।
ਹਾਂ,
ਇਹ ਬਾਈ ਜੀ ਆਪਾਂ ਕਿੰਨੇ ਦੀ ਜਾਇਜ਼ ਦੇ ਦਾਂਗੇ?
ਇਹ 15,000 ਦੀ ਦੇ ਦਾਂਗੇ।
15,000।
ਜੋੜਾ ਆਪਾਂ ਕਰ ਲਾਂਗੇ, ਕੋਈ ਹਿਸਾਬ ਦੀ ਕੋਈ ਚੱਕਰ ਨਹੀਂ, ਜੇ ਕੋਈ ਜੋੜਿਆਂ ਦਾ ਘੱਟ ਦੀ ਹੁੰਦੀ।
ਠੀਕ ਹੈ ਜੀ।
ਹੁਣ ਤੂੰ ਵੀਡੀਓ ਚੱਲੀ ਜਾਂਦੀ ਹੈ ਤੇਰੀ।
ਦੋ ਹੋ ਗਿਆ, ਵੀਡੀਓ ਚੱਲੀ ਜਾਂਦੀ ਹੈ, ਕੈਂਸਲ ਕਰ।
ਇੱਥੋਂ ਰੋਕ ਲੈਂਦੇ ਹਾਂ। ਹੁਣ ਚੱਲ।
ਇੱਥੋਂ ਆਇਆ ਫਿਰ। ਵਿੱਚ ਹੈਗੀ ਆ ਗਈ ਕੋਈ ਨੀ ਮੁੱਲ।
ਮੋਬਾਈਲ ਨੰਬਰ ਦੱਸੋ ਬਾਈ ਜੀ ਆਪਣਾ।
88472 19571 ਜੀ।
ਇੱਕ ਵਾਰੀ ਫੇਰ ਦੱਸ ਦਿਓ ਜੀ।
88472 19571 ਜੀ।
ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਬਾਈ ਜੀ ਵੀਡੀਓ ਵਧੀਆ ਲੱਗਿਆ ਕਿ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।
ਔਰ ਸਾਰੀ ਚਲਾ ਕੇ ਦੇਖ, ਉੱਥੇ ਬਹਿ ਕੇ ਆ ਜਾ।